ਆਖਰਕਾਰ ਕੌਣ ਨੇ ਉਹ ਬਿਜਲੀ ਚੋਰ ਜਿਨ੍ਹਾਂ ਦੇ ਅੰਕੜਿਆਂ ਦੇ ਵਿੱਚ ਹਰ ਸਾਲ ਵਾਧਾ ਹੁੰਦਾ ਜਾ ਰਿਹਾ ਹੈ ਔਰ 2600 ਕਰੋੜ ਰੁਪਈਆ ਘਾਟਾ ਪੈ ਰਿਹਾ ਹੈ? ਜੀ ਹਾਂ, ਪਾਵਰਕਾਮ ਨੂੰ 2600 ਕਰੋੜ ਰੁਪਏ ਦਾ ਦੱਸਿਆ ਜਾਂਦਾ ਹੈ ਕਿ ਘਾਟਾ ਪੈ ਰਿਹਾ ਹੈ, ਕਿਉਂਕਿ ਇੰਨੇ ਦੀ ਬਿਜਲੀ ਜਿਹੜੀ ਹੈ ਲਗਭਗ ਉਹ ਚੋਰੀ ਹੋ ਜਾਂਦੀ ਹੈ। ਹਾਲਾਂਕਿ ਪੰਜਾਬ ਸਰਕਾਰ ਨੇ ਗੱਲ ਕਰੀਏ ਤਾਂ ਬਥੇਰੀਆਂ ਐਸੀਆਂ ਮੁਹਿੰਮਾਂ ਚਲਾਈਆਂ ਨੇ ਜਿਸ ਦੇ ਵਿੱਚ ਇਸ ਨੂੰ ਰੋਕਣ ਦੇ ਵਾਸਤੇ ਰੇਡ ਵੀ ਕੀਤੀ ਜਾਂਦੀ ਹੈ ਜਾਂ ਹੋਰ ਵੀ ਕਿਸੇ ਤਰੀਕੇ ਦੇ ਨਾਲ ਮੁਹਿੰਮ ਛੇੜੀ ਜਾਂਦੀ ਹੈ, ਜਾਗਰੂਕ ਵੀ ਕੀਤਾ ਜਾਂਦਾ ਹੈ ਤੇ ਰੇਡ ਵੀ ਕੀਤੀ ਜਾਂਦੀ ਹੈ। ਪਰ ਤੁਹਾਨੂੰ ਦੱਸ ਦਈਏ ਕਿ ਅੰਕੜੇ ਲਗਾਤਾਰ ਵਧਦੇ ਜਾ ਰਹੇ ਆ। 2021-22 ਦੇ ਵਿੱਚ ਬਿਜਲੀ ਚੋਰੀ ਦੇ ਮਾਮਲੇ 1.25 ਲੱਖ ਸੀ ਜਿਹੜੇ ਕੇਸ ਫੜੇ ਗਏ ਸੀ, ਔਰ ਜਿਵੇਂ ਚੋਣਾਂ ਖਤਮ ਹੋਈਆਂ ਤਾਂ ਅਗਲੇ ਸਾਲ ਇਹ ਅੰਕੜਾ ਵੱਧ ਕੇ 1.36 ਲੱਖ ਹੋ ਗਿਆ। ਹਾਲਾਂਕਿ ਆਪ ਸਰਕਾਰ ਨੇ 2022 ਦੇ ਵਿੱਚ ਕੁੰਡੀ ਹਟਾਓ ਮੁਹਿੰਮ ਸ਼ੁਰੂ ਕੀਤੀ ਸੀਗੀ। ਜਿੰਨੀ ਤੇਜ਼ੀ ਨਾਲ ਇਹ ਮੁਹਿੰਮ ਸ਼ੁਰੂ ਹੋਈ, ਉਨੀ ਰਫ਼ਤਾਰ ਨਾਲ ਹੀ ਬੰਦ ਹੋ ਗਈ। ਹਾਲਾਂਕਿ ਪਾਵਰਕੌਮ ਨੇ ਇਹ ਮੁਹਿੰਮ ਜਿਹੜੀ ਹੈ ਉਹ 3 ਦਰਜਨ ਪੁਲਿਸ ਥਾਣੇ ਸਿੱਧੀ ਕੁੰਡੀ ਤੇ ਚੱਲਦੇ ਫੜ ਲਏ ਸੀ, ਔਰ ਹੋਰ ਵੀ ਅਸੀਂ ਗੱਲ ਕਰੀਏ ਤਾਂ ਕਈ ਧਾਰਮਿਕ ਡੇਰੇ ਵੀ ਜਿਹੜੇ ਆ ਉਹ ਵੀ ਕੁੰਡੀ ਲਾਉਂਦੇ ਨੇ, ਇਹ ਵੀ ਗੱਲਾਂ ਜਿਹੜੀਆਂ ਸਾਹਮਣੇ ਆਈਆਂ ਸੀ। ਪਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਆਖਿਰਕਾਰ ਜੇ ਇਦਾਂ ਹੀ ਕੁੰਡੀ ਚੱਲਦੀ ਰਹੀ ਤਾਂ ਜਿਵੇਂ ਇਹ ਇੱਕ ਰਿਪੋਰਟ ਸਾਹਮਣੇ ਆਈ ਹੈ, ਇਸ ਰਿਪੋਰਟ ਦੇ ਵਿੱਚ ਦੱਸਿਆ ਗਿਆ ਹੈ ਕਿ 2023 ਤੇ 24 ਦੀ ਰਿਪੋਰਟ ਇਹ ਹੈ ਕਿ ਸੂਬੇ ਦੇ ਵਿੱਚ ਸਾਲਾਨਾ 2600 ਕਰੋੜ ਦੀ ਬਿਜਲੀ ਚੋਰੀ ਹੋ ਰਹੀ ਹੈ। ਹਾਲਾਂਕਿ ਇਸ ਦੇ ਵਿੱਚ ਹੁਣ ਉਹ ਕੌਣ ਨੇ ਬੰਦੇ, ਉਸ ਤੋਂ ਬਾਅਦ ਦੀ ਅਸੀਂ ਗੱਲ ਕਰੀਏ ਤੇ ਉਹਨਾਂ ਦੇ ਉੱਪਰ ਕਿਸ ਤਰੀਕੇ ਦੀ ਕਾਰਵਾਈ ਹੁੰਦੀ ਆ, ਫੜੇ ਜਾਣ ਤੋਂ ਬਾਅਦ ਉਹਨਾਂ ਦੇ ਉੱਪਰ ਜੁਰਮਾਨਾ ਹੁੰਦਾ ਹੈ ਕਿ ਨਹੀਂ, ਇਹ ਪ੍ਰਸ਼ਾਸਨ ਦੇ ਉੱਪਰ ਹੈ। ਪ੍ਰਸ਼ਾਸਨ ਇਸ ਮਾਮਲੇ ਦੇ ਵਿੱਚ ਜਾਂਚ ਕਰਦਾ ਹੈ ਔਰ ਜਾਂਚ ਕਰਨ ਤੋਂ ਬਾਅਦ ਜਿਹੜਾ ਦੋਸ਼ੀ ਪਾਇਆ ਜਾਂਦਾ ਹੈ ਉਸ ਦੇ ਖਿਲਾਫ ਸਖਤ ਕਾਰਵਾਈ ਵੀ ਕੀਤੀ ਜਾਂਦੀ ਹੈ, ਔਰ ਜਿੰਨੀ ਬਿਜਲੀ ਉਹਨਾਂ ਨੇ ਚੋਰੀ ਕੀਤੀ ਹੈ ਓਨਾ ਜੁਰਮਾਨਾ ਵੀ ਉਹਨਾਂ ਦੇ ਕੋਲੋਂ ਵਸੂਲਿਆ ਜਾਂਦਾ ਹੈ। ਤਾਂ ਵੱਡੀ ਖਬਰ ਹੈ ਕਿ ਹਰ ਸਾਲ ਤੁਸੀਂ ਦੇਖੋ ਕਿ 2600 ਕਰੋੜ ਰੁਪਏ ਦੀ ਬਿਜਲੀ ਚੋਰੀ ਹੋ ਰਹੀ ਹੈ। ਕੁੰਡੀ ਹਟਾਓ ਮੁਹਿੰਮ ਜਿਹੜੀ ਉਹ ਚਲਾਈ ਗਈ ਸਰਕਾਰ ਦੇ ਵੱਲੋਂ, ਉਸ ਤੋਂ ਬਾਅਦ ਛਾਪੇਮਾਰੀਆਂ ਵੀ ਕੀਤੀਆਂ ਗਈਆਂ, ਜਿਹੜੇ ਡਾਇਰੈਕਟ ਕੁੰਡੀ ਲਾਉਂਦੇ ਨੇ ਉਹਨਾਂ ਨੂੰ ਫੜਨ ਦੀ ਵੀ ਕੋਸ਼ਿਸ਼ ਕੀਤੀ ਗਈ। ਪਰ ਇਹ ਸਵਾਲ ਇਹ ਹੈ ਕਿ ਆਖਿਰਕਾਰ ਕਾਰਵਾਈ ਕਿੰਨੀ ਹੋਈ ਹੈ ਇਸ ਨੂੰ ਲੈ ਕੇ, ਕਿਉਂਕਿ ਇਸ ਤਰੀਕੇ ਦੇ ਨਾਲ ਜੇਕਰ ਇਹ ਬਰਡਨ ਬੋਝ ਜਿਹੜਾ ਵੱਧਦਾ ਗਿਆ, ਜਿਵੇਂ ਕੁੰਡੀ ਲਾਉਣ ਦਾ ਸਿਲਸਿਲਾ ਵੱਧਦਾ ਜਾਂਦਾ ਹੈ ਤਾਂ ਉਵੇਂ ਹੀ ਇਹ ਬਜਟ ਵੀ ਸਰਕਾਰ ਦੇ ਉੱਪਰ ਵੱਧਦਾ ਜਾਂਦਾ ਹੈ, ਖਰਚਾ ਵੀ ਪੈ ਰਿਹਾ ਹੈ, ਜਿਹੜਾ ਨੁਕਸਾਨ ਪਾਵਰਕਾਮ ਨੂੰ ਝੱਲਣਾ ਪੈ ਰਿਹਾ ਹੈ। ਤਾਂ ਰਿਪੋਰਟ ਵੀ ਤੁਹਾਨੂੰ ਦੱਸੀ ਹੈ, 2021-22 ਦੇ ਵਿੱਚ 1.25 ਲੱਖ ਕੇਸ ਸੀਗੇ ਤੇ ਉਸ ਤੋਂ ਬਾਅਦ ਦੀ ਗੱਲ ਕਰੀਏ ਜੇ ਅਸੀਂ 22-23 ਦੀ ਰਿਪੋਰਟ ਦੇ ਮੁਤਾਬਕ ਤਾਂ ਸਾਲਾਨਾ 2600 ਕਰੋੜ ਦੀ ਬਿਜਲੀ ਜਿਹੜੀ ਹੈ ਉਹ ਚੋਰੀ ਹੁੰਦੀ ਹੈ। ਹਾਲਾਂਕਿ ਹੁਣ ਟਰਾਂਸਪੋਰਟ ਮੰਤਰੀ ਹੁਣਾਂ ਦੇ ਵੱਲੋਂ ਵੀ ਜਿਹੜਾ ਪੱਟੀ ਡਿਵੀਜ਼ਨ ਹੈ, ਉਹ ਪੰਜਾਬ ਭਰ ਚੋਂ ਸਿਖਰ ਤੇ ਹੈ, ਜਿੱਥੇ ਸਾਲਾਨਾ 144 ਕਰੋੜ ਦੀ ਬਿਜਲੀ ਚੋਰੀ ਹੋ ਰਹੀ ਹੈ। ਹਾਲਾਂਕਿ ਇਸ ਦੇ ਉੱਪਰ ਬਿਜਲੀ ਮੰਤਰੀ ਹਰਭਜਨ ਸਿੰਘ ਈਟੋ ਹੁਣਾਂ ਦਾ ਸਖਤ ਬਿਆਨ ਆਇਆ ਸੀ। ਉਹਨਾਂ ਕਿਹਾ ਕਿ ਜੋ ਵੀ ਕੋਈ ਚੋਰੀ ਕਰੇਗਾ, ਉਸ ਨੂੰ ਹਰਜਾਨਾ ਜਿਹੜਾ ਆ ਉਹ ਬਾਅਦ ਦੇ ਵਿੱਚ ਭੁਗਤਣਾ ਪਵੇਗਾ।